ਇੱਕ ਨਾ ਬਾਈ ਹੁਣ P P R ਦੀ ਸ਼ਿਕਾਇਤ ਆ ਰਹੀ ਆ ਬਹੁਤ ਜ਼ਿਆਦਾ ਬਲੈਤੀ।
ਹੂੰ ਹੂੰ।
ਮੈਨੂੰ ਬਹੁਤ ਫੋਨ ਆਉਂਦੇ ਨੇ ਮੇਰੇ ਭੈਣ ਭਾਈਆਂ ਦੇ ਵੀ ਬਾਈ ਐਂ ਕਰਕੇ ਐਂ ਹੋ ਗਿਆ, ਸਾਡੀਆਂ ਬੱਕਰੀਆਂ ਨੂੰ ਐਂ ਹੋ ਗਿਆ। ਇੱਕ ਨਾ ਬਾਈ ਤੁਹਾਡੇ ਹੁਣ ਚੈਨਲ ਦੇ ਮਾਧਿਅਮ ਰਾਹੀਂ ਆਪਾਂ ਫ੍ਰੀ ਤੋਂ ਫ੍ਰੀ ਆਪਾਂ ਨੁਕਤਾ ਦੇ ਰਹੇ ਹਾਂਗੇ।
ਹੂੰ।
ਇੱਕ ਤਾਂ ਆਪਦੇ ਫਾਰਮਾਂ 'ਚ ਨਾ ਵੱਧ ਤੋਂ ਵੱਧ ਬਾਈ ਕਲੀ ਸਿੱਟ ਕੇ ਰੱਖੋ, ਜਿੰਨੀ ਵੀ ਹੋ ਸਕਦਾ ਹਫਤੇ ਦੇ ਵਿੱਚ ਆਪਾਂ ਦੋ ਵਾਰੀ ਵੀ ਕਲੀ ਪਾਓ, ਠੀਕ ਆ।
ਹੂੰ। ਹੂੰ।
ਤੇ ਜਿਹੜੀ P P R ਦੀ ਸ਼ਿਕਾਇਤ ਆ ਰਹੀ ਆ ਬਾਈ, ਇੱਕ ਤਾਂ ਗਲੋਬੇਲ ਹੋ ਗਈ, ਠੀਕ ਆ, ਇੱਕ ਨਿੰਮ ਹੋ ਗਿਆ।
ਹੂੰ। ਜਿਹੜੀ ਦਰਖਤਾਂ ਤੇ ਹੁੰਦੀ ਆ।
ਨਿੰਮ ਤੇ ਚੜੀ ਹੋਈ ਮਿਲ ਜਾਂਦੀ ਆ ਬਾਈ ਗਲੋਬੇਲ, ਪੁਰਾਣੇ ਬੰਦਿਆਂ ਨੂੰ ਆਮ ਹੀ ਪਤਾ, ਠੀਕ ਆ।
ਹਾਂ ਹਾਂ।
ਇੱਕ ਨਿੰਮ ਲੈ ਲਓ ਬਾਈ, ਨਿੰਮ ਦੇ ਪੱਤੇ ਤੇ ਨਿੰਮ ਦਾ ਸਿਲਕਾ ਲਾ ਲਓ, ਉਹਨੂੰ ਪੰਜ ਲੀਟਰ ਪਾਣੀ ਉਬਾਲ ਲਓ।
ਹੂੰ। ਹੂੰ।
ਪੰਜ ਲੀਟਰ ਪਾਣੀ ਉਬਾਲ ਕੇ ਜਦੋਂ ਬਾਈ ਤਿੰਨ ਲੀਟਰ ਪਾਣੀ ਰਹਿ ਗਿਆ, ਦੋ ਲੀਟਰ ਉਹਦਾ ਖਤਮ ਹੋ ਗਿਆ, ਉਹਨੂੰ ਵਿੱਚੋਂ ਕੱਢਣਾ ਨਹੀਂ।
ਹੂੰ।
ਜਿੰਨੇ ਆਪਣੇ ਪਸ਼ੂ ਨੇਗੇ, ਜੇ ਜੇ ਕਿਸੇ ਨੂੰ ਨੱਕ ਆਉਂਦਾ ਜਾਂ ਕੁਝ ਹੋਰ ਹੋ ਰਿਹਾਗਾ P P R ਦੀ, ਉਹਦਾ ਜਿੰਨੇ ਵੀ ਆਪਣੇ ਵੀਹ ਡੰਗਰ ਨੇ, ਵੀਹ ਟੁਕੜੇ ਲੀਰਾਂ ਦੇ ਲੈ ਲਓ, ਉਹਦੇ ਵਿੱਚ ਸਿੱਟ ਲਓ ਬਾਈ ਉਹਨਾਂ ਨੂੰ।
ਹੂੰ। ਠੀਕ ਆ।
ਉਹ ਇੱਕ ਬੱਚੇ।